ਬਟਾਲਾ ਨਜ਼ਦੀਕੀ ਪਿੰਡ ਬੂਰੇਵਾਲ ਦੀ ਵਿਧਵਾ ਮਾਂ ਦਾ ਤੀਹ ਸਾਲਾ ਇਕਲੌਤਾ ਪੁੱਤ ਨਾਮੁਰਾਦ ਬਿਮਾਰੀ ਨੇ ਘੇਰ ਲਿਆ ਹੈ। ਘਰ 'ਚ ਕਮਾਉਣ ਵਾਲਾ ਇਕਲੌਤਾ ਪੁੱਤ ਹੀ ਮੰਜੇ ਤੇ ਪੈ ਗਿਆ ਹੈ। ਮਾਂ ਪੁੱਤ ਦੇ ਇਲਾਜ ਲਈ ਦੁਹਾਈਆਂ ਦੇ ਕੇ ਮਦਦ ਦੀ ਗੁਹਾਰ ਲਗਾ ਰਹੀ ਹੈ।
ਅਮਰਜੀਤ। ਇਹ ਤਾਂ ਇੱਦਾਂ ਹੀ ਢਿੱਲਾ ਹੀ ਰਿਹਾ, ਦੋ ਦਿਨ ਹੀ ਰਿਹਾ ਵਾ, ਦੋ ਤਿੰਨ ਦਿਨ ਰਿਹਾ, ਤੀਸਰੇ ਦਿਨ ਇੱਥੋਂ ਟੈਸਟ ਕਰਾਏ ਆ ਅਤੇ ਇੱਥੋਂ ਫਿਰ ਅਸੀਂ ਸਾਨੂੰ ਅੰਮ੍ਰਿਤਸਰ ਘੱਲ ਦਿੱਤਾ ਮਹਿਤੇ ਵਾਲਿਆਂ ਨੇ। ਵਾਹਵਾ ਚਿਰ ਦੀ ਹੋਈ ਹੈ ਇਹਨਾਂ ਦੇ ਲਿਟੇ ਲਿਟੇ ਨਿਆਣੇ ਚਿਰੋਂ ਇਹ ਹੋਏ ਆ। ਇੱਦਾਂ ਹੀ ਹੁਣ ਕੋਈ ਦੇ ਦੂ ਜਾਂਦਾ ਵਾ ਅਤੇ ਖਾ ਲਈਦੀਆਂ। ਬੱਚੇ ਮੈਂ ਬਹੁਤ ਔਖੇ ਪਾਲੇ ਭਾਜੀ, ਮੇਰੇ ਬੱਚੇ ਉਹਨਾਂ ਤੋਂ ਹੀ ਇੰਨੇ ਮੈਂ ਦਸਾਂ ਦਸਾਂ ਰੁਪਈਆਂ 'ਤੇ ਦਿਹਾੜੀ ਲਾ ਕੇ ਮੈਂ ਪਾਲੇ, ਬਹੁਤ ਔਖਾ ਲੱਗਦਾ, ਰਾਤ ਨੀਂਦ ਨਹੀਂ ਆਉਂਦੀ ਤੇ ਤੇ ਇਹੋ ਚਾਹੀਦਾ ਮੇਰੇ ਪੁੱਤ ਨੂੰ ਰਾਜੀ ਹੋ ਜੇ ਸਹੀ, ਮੇਰਾ ਪੁੱਤ ਰਾਜੀ ਹੋ ਜੇ। ਦੋ ਮਹੀਨੇ ਹੋ ਗਏ।
ਬੁਖਾਰ ਚੜ੍ਹਿਆ ਬਸ ਸਿਰ ਨੂੰ, ਉਸ ਤੋਂ ਬਾਅਦ ਹੋਸਪੀਟਲ 'ਚ ਚਲ ਗਏ। ਉੱਥੇ ਉਹਨਾਂ ਨੇ ਫਿਰ ਟੈਸਟ ਟੁਸਟ ਕੀਤੇ। ਪਹਿਲਾਂ ਇਨਫੈਕਸ਼ਨ ਹੀ ਕਹਿੰਦੇ, ਫਿਰ ਹੌਲੀ ਹੌਲੀ ਬਾਅਦ ਗੁਰਦਿਆਂ ਦੇ ਵਿੱਚ ਆ ਗਏ। ਫਿਰ ਉਹਨਾਂ ਘਰ ਭੇਜਤਾ, ਕਹਿੰਦੇ ਘਰ ਚਲ ਜਾਓ। ਪੈਸੇ ਚਾਹੀਦੇ ਉੱਥੇ ਲੱਗਣੇ, ਪੈਸੇ ਹੈ ਨਹੀਂ, ਹੁਣ ਖਤਮ ਹੋ ਗਏ। ਮੈਂ ਬਿਲਡਿੰਗ ਦਾ ਕੰਮ ਕਰਦਾ, ਦੁਕਾਨ 'ਤੇ ਕੰਮ। ਵਿਆਹ ਨੂੰ ਅਜੇ ਪੰਜ ਛੇ ਮਹੀਨੇ ਹੋਏ। ਇਹ ਬਸ ਇਲਾਜ ਕਰਾ ਦੇਣ, ਹੋਰ ਕੋਈ ਕੁਝ ਨਹੀਂ ਚਾਹੀਦਾ ਇਹਨੂੰ। ਤਿਹੱਤਰ ਚਾਰ ਸੌ ਨੌ ਇਕਹੱਤਰ ਇੱਕ ਸੌ ਤੀਹ। ਘਰ ਬਾਰ ਇਹੀ ਆਪਣਾ ਘਰ ਹੀ ਚਲਾਉਣਾ ਚਾਹੁੰਦੇ, ਬਸ ਠੀਕ ਹੋ ਗਏ ਤੇ ਆਪਣਾ ਚਲੋ ਅੱਗੇ ਵਧੀਆ ਚੱਲਣ ਡਿਆ ਰੋਟੀ ਪਾਣੀ ਘਰ ਦਾ, ਚੱਲੀ ਉੱਦਾਂ ਹੀ ਚੱਲੀ ਜਾਵੇ ਬਸ, ਹੋਰ ਕੁਝ ਨਹੀਂ ਚਾਹੀਦਾ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਨਾਮ ਗੁਰਪ੍ਰੀਤ ਸਿੰਘ ਹੈ, ਪਿੰਡ ਬੂੜੇ ਨੰਗਲ ਹੈ ਅਤੇ ਇਹ ਦੋ ਮਹੀਨਿਆਂ ਤੋਂ ਬਿਮਾਰ ਹੈ। ਪਹਿਲਾਂ ਅੰਮ੍ਰਿਤਸਰ ਹੋਸਪਿਟਲ ਰਿਹਾ ਸੀ ਮਹੀਨਾ ਡੇਢ ਮਹੀਨਾ ਅਤੇ ਹੁਣ ਘਰੇ ਹੈ। ਅਤੇ ਵੀਰ ਕਾਫੀ ਬਿਮਾਰ ਹੋ ਗਿਆ ਅਤੇ ਇਹ ਇੱਕ ਇਕੱਲਾ ਇਕੱਲਾ ਹੀ ਮਾਂ ਦਾ ਪੁੱਤ ਹੈ ਅਤੇ ਇੱਕ ਇਹਨਾਂ ਦੀ ਭੈਣ ਹੈ ਵੱਡੀ, ਉਹ ਵਿਆਹੀ ਹੋਈ ਹੈ। ਅਤੇ ਅਸੀਂ ਦਾਨੀ ਸੱਜਣਾਂ ਨੂੰ ਇਹੀ ਅਪੀਲ ਬੇਨਤੀ ਕਰਦੇ ਹਾਂ ਕਿ ਚੈਨਲ ਰਾਹੀਂ ਜਿੱਥੋਂ ਤੱਕ ਵੀ ਇਹ ਵੀਡੀਓ ਜਾਵੇ ਅਤੇ ਦਾਨੀ ਸੱਜਣ ਇਸ ਲੋੜਵੰਦ ਦੀ ਜਿਹੜੀ ਬਾਂਹ ਜ਼ਰੂਰ ਫੜਨ, ਕਿਉਂਕਿ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਉਪਦੇਸ਼ ਇਹੀ ਹੈ ਕਿ ਆਪਣੀ ਕਿਰਤ ਕਮਾਈ 'ਚੋਂ ਆਪਾਂ ਦਸਵੰਧ ਕੱਢ ਕੇ ਉਹਨਾਂ ਲੋੜਵੰਦਾਂ ਤੱਕ ਪਹੁੰਚਾਇਆ ਕਰੀਏ ਜਿਹੜੇ ਲੋੜਵੰਦ ਹੀ ਵਾਕਿਆ ਲੋੜਵੰਦ ਹਨ। ਅਤੇ ਕਿਉਂਕਿ ਆਪਾਂ ਜਿੰਨਾ ਵੀ ਆਪਣੀ ਕਿਰਤ ਕਮਾਈ 'ਚੋਂ ਦਸਵੰਧ ਕੱਢ ਕੇ ਚੰਗੇ ਕਰਮਾਂ ਵਾਸਤੇ ਲਾਵਾਂਗੇ, ਉਹ ਦਸਵੰਧ ਹੈ ਜਿਹੜਾ ਸਾਡਾ ਵਾਧਾ ਫੁੱਲਦਾ ਹੈ। ਕਿਉਂਕਿ ਆਪਾਂ ਹੋਰ ਵੀ ਬਹੁਤ ਥਾਂ ਬਹੁਤੇ ਖਰਚੇ ਕਰਦੇ ਹਾਂ ਅਤੇ ਜਿਹੜਾ ਗਰੀਬ ਦੀ ਬਾਂਹ ਫੜਨੀ ਹੈ, ਉਹਦੇ ਵਾਸਤੇ ਵੀ ਆਪਾਂ ਆਪਣੀ ਜਿਹੜੀ ਕਿਰਤ ਕਮਾਈ ਹੈ ਉਹਦੇ ਵਿੱਚ ਉਹ ਦਸਵੰਧ ਕੱਢਿਆ ਕਰੀਏ। ਅਤੇ ਚੈਨਲ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਦੋ ਤਿੰਨ ਦਿਨ ਹੋ ਗਏ ਸੀ, ਅਸੀਂ ਬਾਰ-ਬਾਰ ਫੋਨ ਕਰਕੇ ਇਹਨਾਂ ਨੂੰ ਬੇਨਤੀਆਂ ਕਰਕੇ ਤੇ ਆਪਣੇ ਗ੍ਰਹਿ ਵਿਖੇ ਸੱਦਣਾ ਕੀਤਾ ਹੈ, ਕਿਉਂਕਿ ਲੋੜਵੰਦ ਪਰਿਵਾਰ ਦੀ ਜਿਹੜੀ ਵੀਡੀਓ ਬਣ ਕੇ ਤੇ ਸੰਸਾਰ ਤੱਕ ਪਹੁੰਚਦੀ ਹੋ ਜਾਵੇ ਕਿ ਲੋੜਵੰਦ ਪਰਿਵਾਰ ਦੀ ਕੋਈ ਨਾ ਕੋਈ ਬਾਂਹ ਫੜ ਲਵੇ, ਕਿਉਂਕਿ ਦੋ ਮਹੀਨੇ ਹੋ ਗਏ ਆ ਇਹ ਜਿਹੜਾ ਨੌਜਵਾਨ ਹੈ ਇਹ ਮੰਜੇ ਤੇ ਪਿਆ ਆ। ਇਹਦੀ ਮਾਤਾ ਵਿਚਾਰੀ ਪਹਿਲਾਂ ਆਮ ਲੋਕਾਂ ਦੇ ਘਰਾਂ ਵਿੱਚ ਜਾਂਦੀ ਸੀ ਕੰਮ ਕਰਨ, ਉਹ ਵੀ ਦੋ ਮਹੀਨੇ ਤੋਂ ਘਰੇ ਹੀ ਬੈਠੀ ਹੋਈ ਹੈ, ਕਿਉਂਕਿ ਘਰ ਵਿੱਚ ਆਵਾਜਾਈ ਹੈ, ਲੋਕੀ ਪਤਾ ਲੈਣ ਵਾਸਤੇ ਵੀ ਆਉਂਦੇ ਨੇ, ਰਿਸ਼ਤੇਦਾਰਾਂ ਦੀ ਵੀ ਆਵਾਜਾਈ ਹੈ ਤੇ ਮਾਤਾ ਜੀ ਵੀ ਘ- ਕੰਮਕਾਰ ਛੱਡ ਕੇ ਘਰੇ ਬੈਠੇ ਨੇ ਤੇ ਨੌਜਵਾਨ ਵੀ ਬਿਮਾਰ ਸੀ ਜਿਹੜਾ, ਉਹ ਵੀ ਘਰੇ ਬੈਠਾ ਹੈ। ਹੁਣ ਕਾਫੀ ਤੌਰ ਦੇ ਉੱਤੇ ਜਿਹੜੀ ਸਮਰੱਥਾ ਸੀ ਉਹ ਪੈਸੇ ਦੀ ਵੀ ਘਟ ਗਈ ਹੈ, ਰਾਸ਼ਨ ਦੀ ਵੀ ਘਟ ਗਈ ਹੈ। ਤੇ ਦਾਨੀ ਸੱਜਣਾ ਨੂੰ ਬੇਨਤੀ ਹੈ ਕਿ ਜਿੰਨਾ ਜਿੰਨਾ ਵੀ ਕਰ ਸਕਦੇ, ਜੇ ਮਾਇਆ ਦੇ ਸਕਦੇ ਮਾਇਆ ਦੇ ਜੋ, ਜੇ ਤੁਸੀਂ ਆਪਣੀ ਕਿਰਤ ਕਮਾਈ ਚੋਂ ਕੱਢ ਕੇ ਦਸਵੰਧ ਰਾਸ਼ਨ ਦੀ ਭੇਟਾ ਕਰਨੀ ਹੈ ਤੇ ਰਾਸ਼ਨ ਵੀ ਇਹਨਾਂ ਤੱਕ ਪਹੁੰਚਦਾ ਕਰ ਦਿਓ, ਕਿਉਂਕਿ ਘਰ ਦੇ ਜਿਹੜੇ ਹਾਲਾਤ ਨੇ ਹੁਣ ਜ਼ੀਰੋ ਪਰਸੈਂਟ ਤੇ ਪਹੁੰਚ ਚੁੱਕੇ ਨੇ। ਤੇ ਸਾਰੇ ਹੀ ਦਾਨੀ ਸੱਜਣਾ ਦਾ ਬਹੁਤ ਧੰਨਵਾਦ ਅਸੀਂ ਕਰਦੇ ਹਾਂ ਜਿਹੜੇ ਦਾਨੀ ਸੱਜਣ ਇਹਨਾਂ ਤੱਕ ਪਹੁੰਚ ਕਰਨਗੇ। ਇਹ ਹੁਣ ਘਰ ਵਿੱਚ ਮਾਂ ਪੁੱਤ ਹੈ ਤੇ ਇੱਕ ਇਹਨਾਂ ਦੀ ਸਿੰਘਣੀ ਹੈ। ਥੋੜ੍ਹਾ ਹੀ ਸਮਾਂ ਹੋਇਆ ਆਨੰਦ ਕਾਰਜ ਨੂੰ, ਪੰਜ ਛੇ ਮਹੀਨੇ ਹੋਏ ਨੇ ਤੇ ਇੱਕਦਮ ਹੀ ਬਿਮਾਰੀ ਤੇ ਆਣ ਕੇ ਘੇਰ ਲਿਆ ਏ। ਤੇ ਆਪ ਜੀ ਸਾਰੇ ਹੀ ਦਾਨੀ ਸੱਜਣਾ ਨੂੰ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਤੁਹਾਡੇ ਤੱਕ ਇਹ ਵੀਡੀਓ ਚੈਨਲਾਂ ਰਾਹੀਂ ਪਹੁੰਚਣੀ ਹੈ ਤੇ ਤੁਸੀਂ ਵੀਰ ਦੀ ਜ਼ਰੂਰ ਮਦਦ ਕਰਿਓ। ਤੇ ਚੈਨਲ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਸ ਵੀਰ ਤੱਕ ਪਹੁੰਚ ਕੀਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਟਾਲਾ ਤੋਂ ਵਿੱਕੀ ਮਲਕ ਦੀ ਖਾਸ ਰਿਪੋਰਟ।